ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅਗਰ ਆਪਾਂ ਗੱਲ ਕਰੀਏ ਸ਼ੰਭੂ ਬੈਰੀਅਲ ਦੀ, ਜੋ ਕਿ ਮੌਜੂਦ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੇ 5-5 ਫੁੱਟ ਦੇ ਜਿਹੜੇ ਪਿੱਲਰਸ ਜਿੰਨੇ ਉੱਪਰ ਨੂੰ ਨੇ ਉਨੇ ਹੀ ਅੱਗੇ ਨੂੰ ਨੇ। ਇਹ 5 5 5 ਬਾਈ 5 ਦੇ ਪਿੱਲਰ ਲਗਾ ਦਿੱਤੇ ਗਏ ਨੇ। ਉਸ ਤੋਂ ਫਰੰਟ ਸਾਈਡ ਤੇ ਅਗਰ ਆਪਾਂ ਸਰੀਏ ਦੀ ਗੱਲ ਕਰ ਲਈਏ, ਸਰੀਆ ਬਹੁਤ ਤਿੱਖਾ ਕਰਕੇ ਖਰਾਦ ਮਸ਼ੀਨ ਦੇ ਨਾਲ ਤਿੱਖੇ ਕਰਕੇ, ਜੋ ਕਿ ਟਾਇਰਾਂ ਨੂੰ ਪਾੜਨ ਵਾਸਤੇ ਪੁਖਤਾ ਪ੍ਰਬੰਧ ਜੋ ਕਿ ਸਰਕਾਰ ਨੇ ਅੱਜ ਤੋਂ ਸਾਲ ਪਹਿਲਾਂ ਦਿੱਲੀ ਧਰਨੇ ਦੇ ਵਿੱਚ ਕੀਤਾ ਸੀਗਾ, ਤੇ ਇਹ ਲਗਾ ਰਹੇ ਨੇ। ਕਿਸਾਨਾਂ ਅੱਗੇ ਟਿਕ ਪਾਉਣੇ ਜਾਂ ਨਹੀਂ ਟਿਕ ਪਾਉਣੇ, ਉਹ ਬਾਅਦ ਦੀ ਗੱਲ ਆ। ਅਗਰ ਆਪਾਂ ਗੱਲ ਕਰਦੇ ਹਾਂ ਪਰਲੀ ਸਾਈਡ ਦੀ, ਉਧਰਲੀ ਸਾਈਡ ਤਾਰ ਲਗਾ ਦਿੱਤੀ ਗਈ ਹੈ, ਕੰਡਾ ਤਾਰ, ਜਿਹੜੀ ਨੂੰ ਸਿਰਫ ਆਰਮੀ ਨੂੰ ਆਥੋਰਾਈਜ਼ ਹੁੰਦੀ ਹੈ ਇਹ ਵਾਲੀ ਕੰਡਾ ਤਾਰ। ਸੋ ਕਿ ਤੁਸੀਂ ਦੇਖ ਸਕਦੇ ਹੋ ਫੋਰਸਸ, ਅਗਰ ਉਹ ਸੈਂਟਰ ਗਵਰਨਮੈਂਟ ਦੀ ਗੱਲ ਕਰ ਲਈਏ ਜਾਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ ਜਾਂ ਹਰਿਆਣਾ ਪੁਲਿਸ ਦੀ ਗੱਲ ਕਰ ਲਈਏ, ਤਕਰੀਬਨ ਇਹ ਜਿਹੜੇ ਜਿੱਥੇ ਆਪਾਂ ਖਲੋਤੇ ਹਾਂ ਪੰਜਾਬ ਦਾ ਏਰੀਆ, ਔਰ ਇੱਥੇ ਵੀ ਜਿਹੜੀ ਆ ਹਰਿਆਣਾ ਫੋਰਸ ਲਗਾ ਦਿੱਤੀ ਗਈ ਆ, ਹਰਿਆਣਾ ਪੁਲਿਸ ਲਗਾ ਦਿੱਤੀ ਗਈ ਆ। ਉਸ ਦੇ ਨਾਲ ਨਾਲ ਸੈਂਟਰ ਗਵਰਨਮੈਂਟ ਦੀਆਂ ਕਈ ਏਜੰਸੀਆਂ ਜਿਹੜੀਆਂ ਇੱਥੇ ਮੌਜੂਦ ਹਨ। ਔਰ ਗੱਲ ਕਰਦੇ ਹਾਂ ਐਡੇ ਪੁਖਤਾ ਪ੍ਰਬੰਧ ਜਿਹੜੇ ਕਿ ਸਰਕਾਰ ਨੂੰ ਕਿਸ ਚੀਜ਼ ਦਾ ਡਰ ਆ। ਅਗਰ ਆਪਾਂ ਗੱਲ ਕਰ ਲਈਏ ਕਿਸਾਨੀ ਬਿੱਲਾਂ ਦੀ, ਕਿੱਡੀ ਕੁ ਗੱਲ ਵਾ ਜਿਹੜਾ ਕਿ ਕਿਸਾਨਾਂ ਤੋਂ ਐਡਾ ਹੀ ਮੋਦੀ ਸਰਕਾਰ ਡਰ ਚੁੱਕੀ ਆ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੱਡੇ ਕਿੱਡੇ ਜਿਹੜੇ ਹੈਵੀ ਸੂਏ ਲਗਾ ਦਿੱਤੇ ਗਏ ਨੇ ਇਹਨਾਂ ਵੱਲੋਂ, ਜਿਹੜੇ ਕਿ ਟਰੈਕਟਰਾਂ ਦੇ ਟਾਇਰਾਂ ਨੂੰ ਪਾੜ ਕੇ ਨਿਕਲ ਜਾਣਗੇ। ਔਰ ਐਡੇ ਪੁਖਤਾ ਪ੍ਰਬੰਧ ਕਿਸਾਨਾਂ ਵੱਲੋਂ ਜਿਹੜੇ ਆਪਣੇ ਪ੍ਰਬੰਧ ਕੀਤੇ ਗਏ ਨੇ ਔਰ ਸਰਕਾਰ ਵੱਲੋਂ ਆਪਣੇ ਪ੍ਰਬੰਧ ਕੀਤੇ ਗਏ ਨੇ। ਕਿਸਾਨ ਵੀ ਪੂਰੀ ਤਿਆਰੀ ਦੇ ਵਿੱਚ ਆ ਰਹੇ ਆ, 6 ਤੋਂ 7 ਮਹੀਨੇ ਦਾ ਜਿਹੜਾ ਰਾਸ਼ਨ ਤਕਰੀਬਨ ਵਿੱਚ ਲੈ ਕੇ ਆ ਰਹੇ ਆ। ਉਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਕਿ ਇੱਥੇ ਵੀ ਕਾਫੀ ਤੌਰ ਤੇ ਜਿਹੜੀ ਜਨਤਾ ਮੌਜੂਦ ਹੈ। ਅਗਰ ਆਪਾਂ ਦਰਿਆ ਦੇ ਵਿਚਲੇ ਪਾਸੇ ਦੀ ਗੱਲ ਕਰ ਲਈਏ, ਦਰਿਆ ਦੇ ਵਿੱਚ ਵੀ ਉਹਨਾਂ ਨੇ ਖੱਡੇ ਮਾਰ ਦਿੱਤੇ ਗਏ ਨੇ ਜੇਸੀਬੀ ਮਸ਼ੀਨ ਦੇ ਨਾਲ। ਬਹੁਤ ਬਹੁਤ ਵੱਡੀਆਂ ਜਿਹੜੀਆਂ ਖੱਡਾਂ ਮਾਰ ਦਿੱਤੀਆਂ ਗਈਆਂ ਨੇ ਕਿ ਜਿਹੜੇ ਕਿਸਾਨ ਆ ਜਿਹੜਾ ਵਿੱਚੋਂ ਦੀ ਨਾ ਲੰਘ ਕੇ ਚਲੇ ਜਾਣ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਵਿੱਚ ਮਸ਼ੀਨ ਖੜ ਕੇ ਲਗਭਗ 7-7 8-8 ਫੁੱਟ ਦੇ ਡੂੰਘੇ ਟੋਏ ਮਾਰ ਦਿੱਤੇ ਗਏ ਨੇ। ਸੋ ਕਈ ਥਾਂ ਤੇ ਪੱਥਰ ਲਗਾ ਦਿੱਤਾ ਗਿਆ ਹੈ, ਕਈ ਥਾਂ ਤੇ ਖੱਡੇ ਮਾਰ ਦਿੱਤੇ ਗਏ ਨੇ ਕਿ ਜਿਹੜੇ ਕਿਸਾਨ ਦਰਿਆ ਦੇ ਵਿੱਚੋਂ ਦੀ ਲੰਘ ਕੇ ਕਿਤੇ ਪਰਲੀ ਸਾਈਡ ਨਾ ਚਲੇ ਜਾਣ। ਸੋ ਬਹੁਤ ਹੀ ਇਹ ਪੁਖਤਾ ਪ੍ਰਬੰਧ ਜਿਹੜੇ ਸਰਕਾਰ ਡਰੀ ਹੋਈ ਹੈ ਕਹਿ ਸਕਦੇ ਆਪਾਂ, ਚਾਹੇ ਉਹ ਸੈਂਟਰ ਗਵਰਨਮੈਂਟ ਲਾ ਲਓ, ਚਾਹੇ ਉਹ ਪੰਜਾਬ ਗਵਰਨਮੈਂਟ ਲਾ ਲਓ, ਪੂਰੇ ਵੱਡੇ ਲੈਵਲ ਤੇ ਜਿਹੜੀ ਆ ਡਰੀ ਹੋਈ ਆ ਕਿਸਾਨਾਂ ਤੋਂ। ਜਿਹੜੇ ਕਿਸਾਨਾਂ ਨੇ ਹੱਲਾ ਬੋਲ ਰੈਲੀ ਕੀਤੀ ਆ, ਜੋ ਕਿ ਗੁਰਦਾਸਪੁਰ ਤੋਂ ਕੱਲ੍ਹ ਦੇ ਚਾਲੇ ਪਾਏ ਨੇ, ਅੱਜ ਤਕਰੀਬਨ ਸਰਹੰਦ ਦੇ ਨੇੜੇ ਤੇੜੇ, ਸਰਹੰਦ ਤੋਂ ਹੋ ਸਕਦਾ ਅੱਗੇ ਵੀ ਪਹੁੰਚ ਚੁੱਕੇ ਹੋਣ, ਕਿ ਕੁਝ ਘੰਟਿਆਂ ਦੇ ਵਿੱਚ ਜਿਹੜੇ ਆ ਸ਼ੰਭੂ ਬੈਰੀਅਲ ਤੇ ਪਹੁੰਚਣ ਵਾਲੇ ਆ। ਸੋ ਕਿਸਾਨਾਂ ਵੱਲੋਂ ਹੱਲਾ ਬੋਲ ਰੈਲੀ ਦਿੱਲੀ ਦੇ ਵਿੱਚ ਜਿਹੜਾ ਕਿ ਲੰਬੇ ਸਮੇਂ ਵਾਸਤੇ, ਅਣਮਿੱਥੇ ਸਮੇਂ ਵਾਸਤੇ ਜਿਹੜਾ ਅੰਦੋਲਨ ਲੜਨ ਜਾ ਰਹੇ ਨੇ। ਸੋ ਨਵੀਂ ਅਪਡੇਟ ਦੇ ਨਾਲ ਜੁੜੇ ਰਹੋ Punjab Di Awaz channel ਦੇ ਨਾਲ। ਬਘੇਲ ਜੀ, ਕੀ ਲੱਗਦਾ ਕਿ ਜਿਹੜੀ ਇਸ ਥਾਂ ਦੀ ਸਥਿਤੀ ਇਸ ਟਾਈਮ ਜਿਹੜੀ ਆ, ਇਹ ਪੰਜਾਬ ਦੇ ਵਿੱਚ ਆਪਾਂ ਇਸ ਟਾਈਮ ਖਲੋਤੇ ਆ ਪੁਲ ਤੋਂ ਉਰਲੀ ਸਾਈਡ ਹੀ, ਪੰਜਾਬ ਵਾਲੇ ਪਾਸੇ, ਤੇ ਹਰਿਆਣਾ ਪੁਲਿਸ ਇੱਥੇ ਲੱਗੀ ਹੋਈ, ਕਿਸ ਤਰ੍ਹਾਂ ਦਾ ਵਤੀਰਾ ਜਿਹੜਾ ਉਹਨਾਂ ਦਾ ਦੇਖਣ ਨੂੰ ਮਿਲ ਰਿਹਾ?
ਹਾਂਜੀ। ਹਾਂਜੀ। ਇਹ ਵੇਖੋ ਜੀ ਆਪਣੇ ਸੁੱਖ ਜੀ, ਪਹਿਲਾਂ ਵੀ ਜੋ ਖੱਟਰ ਸਰਕਾਰ ਆ ਹਮੇਸ਼ਾ ਕਿਸਾਨਾਂ ਨਾਲ ਧੱਕਾ ਕਰਦੀ ਆ ਰਹੀ ਆ, ਤੇ ਹੁਣ ਵੀ ਦੇਖੋ ਇਹਨਾਂ ਨੇ ਪੁਲ ਤੇ ਤੇ ਲਾਉਣੇ ਲਾਉਣੇ ਬੈਰੀਕੇਡ, ਇਹਨਾਂ ਨੇ ਟੋਏ ਜਿਹੜੇ ਨਹਿਰ ਦੇ ਵਿੱਚ ਦਿਖਾਏ ਉਹ ਵੀ ਪੁੱਟੇ ਨੇ ਕਿ ਕਿਸਾਨ ਇੱਥੋਂ ਦੀ ਲੰਘ ਨਾ ਸਕਣ।
ਸੋ ਅਗਰ ਆਪਾਂ ਗੱਲ ਕਰੀਏ, ਦਰਿਆ ਦੇ ਵਿੱਚ ਬਹੁਤ ਬਹੁਤ ਵੱਡੇ ਟੋਏ ਪੱਟ ਦਿੱਤੇ ਨੇ ਔਰ ਟੋਇਆਂ ਦੇ ਬਾਵਜੂਦ ਵੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਸੈਂਟਰ ਸਰਕਾਰ ਦੀ ਫੋਰਸ ਹੈ, ਫੋਰਸ ਪਹੁੰਚ ਚੁੱਕੀ ਹੈ। ਦਰਿਆ ਦੇ ਵਿੱਚ ਵੀ ਫੋਰਸ ਲਗਾ ਦਿੱਤੀ ਗਈ ਹੈ ਕਿ ਜਿਹੜੇ ਕਿਸੇ ਪਾਸਿਓਂ ਇਹ ਲੰਘਣ ਨਾ। ਅਗਰ ਇਹ ਬਘੇਲ ਜੀ ਗੱਲ ਕਰੀਏ, ਇੱਥੋਂ ਦੇ ਕੁਝ ਲੋਕਾਂ ਤੋਂ ਪੁੱਛਿਆ ਗਿਆ ਸੀਗਾ ਕਿ ਜਿਹੜੀਆਂ ਪੈਲੀਆਂ ਨੇ ਇੱਥੇ ਲਾਗੇ ਲਾਗੇ, ਉਹਨਾਂ ਦੀ ਵੀ ਬੈਰੀਕੇਟਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਇਹ ਸੱਚਾਈ ਆ ਜੀ, ਜਿੰਨੇ ਦਿੱਲੀ ਨੂੰ ਰਸਤੇ ਜਾਂਦੇ ਉਹ ਸਾਰੇ ਬੰਦ ਕੀਤੇ ਕੀਤੇ, ਨਾਲ ਦੀ ਨਾਲ ਜੋ ਲਾਗੇ ਪਾਸੇ ਸੋਚਗਾਟ ਰਸਤੇ ਜਾਂਦੇ ਉਹਨਾਂ ਤੇ ਵੀ ਇਹਨਾਂ ਨੇ ਟੋਏ ਪੁੱਟੇ ਆ ਕਿ ਕਈਆਂ ਥਾਵਾਂ ਤੇ ਬੈਰੀਕੇਡ ਪੱਕੀ ਕੀਤੀ ਆ। ਫੋਰਸ ਆ ਪੰਜਾਬ ਦਾ ਬਾਰਡਰ ਪੈਂਦਾ ਵਾ, ਇੱਥੇ ਹਰਿਆਣੇ ਦੇ ਲਾਏ ਨੇ ਮੁਲਾਜ਼ਮ ਸਾਰੇ ਜੋ ਸਿਕਿਉਰਿਟੀ ਆ।
ਪੰਜਾਬ ਪੁਲਿਸ ਕੀ ਕਰ ਰਹੀ ਹੈ?
ਪੰਜਾਬ ਪੁਲਿਸ ਵੀ ਵੇਖੋ ਕਿਸਾਨਾਂ ਨਾਲ ਜੋ ਮਿਲ ਕੇ ਸਰਕਾਰ ਨੇ ਜੋ ਕਹਿਣਾ ਕਰਨਾ ਤੇ ਉਹਨਾਂ ਨੇ ਉਹੀ ਆ, ਬਿਲਕੁਲ ਧੱਕਾ ਕਰ ਰਹੀ ਆ ਕਿਸਾਨਾਂ ਨਾਲ। ਸੈਂਟਰ ਸਰਕਾਰ ਨੇ ਤੇ ਕਰਨਾ ਕਰਨਾ, ਨਾਲ ਪੰਜਾਬ ਸਰਕਾਰ ਵੀ ਉਹਨਾਂ ਨਾਲ ਮਿਲ ਚੁੱਕੀ ਆ ਹੁਣ ਤੱਕ। ਦੇਖੋ ਜੀ, ਲੋਕਤੰਤਰ ਦਾ ਜਿਹੜਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦਾ ਚੌਥਾ ਥੰਮ ਮੀਡੀਆ ਹੁੰਦਾ ਵਾ, ਜੋ ਕਿ ਮੀਡੀਆ ਨੂੰ ਵੀ ਇਹਨਾਂ ਨੇ ਅੱਗੇ ਨਹੀਂ ਜਾਣ ਦਿੱਤਾ, ਤੇ ਉਹ ਅੱਗੇ ਕਿਸਾਨਾਂ ਨੂੰ ਤੇ ਕੀ ਜਾਣ ਦੇਣਾ, ਲਾਗੇ ਪਾਸੇ ਨਹੀਂ ਆਉਣ ਦੇ ਜਿਹੜੇ ਮੀਡੀਆ ਨੂੰ ਵੀ। ਹਾਂਜੀ, ਆ ਸੁਣਿਓ।
ਇਹ ਤੁਸੀਂ ਦੇਖ ਸਕਦੇ ਹੋ।
ये जो बैरिकेड के इधर अलाउड नहीं हो, आप बैरिकेड के उधर चले जाओ।
ਸੋ ਤੁਸੀਂ ਅਨਾਉਂਸਮੈਂਟ ਇਹ ਵੀਰ ਦੀ ਸੁਣ ਸਕਦੇ ਹੋ।
जितने भी ये लड़के लड़के जो यहाँ काम नहीं कर रहे,
ਜਰਾ ਬਹੁਤ ਸਖਤ ਸ਼ਬਦਾਂ ਦੇ ਨਾਲ ਜਿਹੜੀ ਸ਼ਬਦਾਵਲੀ ਬੋਲੀ ਜਾ ਰਹੀ ਆ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਮੀਡੀਆ ਭਾਈਚਾਰਾ ਆ ਅੱਗੇ ਨਹੀਂ ਆਉਣ ਦਿੱਤਾ ਜਾਏਗਾ, ਪੁਲ ਤੋਂ ਇਸ ਸਾਈਡ ਹੀ ਰਹੇਗਾ। ਸੋ ਜਲਦ ਨਵੀਂ ਅਪਡੇਟ ਦੇ ਨਾਲ ਜੁੜੇ ਰਹੋ Punjab Di Awaz. ਮੈਂ ਹਾਂ ਸੁੱਖ ਨਾਨਵਾਲੀਆ। ਅਗਰ ਆਪਾਂ ਗੱਲ ਕਰ ਲਈਏ ਅਥਰੂ ਗੈਸ ਦੇ ਗੋਲਿਆਂ ਦੀ ਮਸ਼ੀਨ ਦੀ, ਫੋਰਸ ਪੂਰੀ ਤਾਇਨਾਤ ਕਰ ਦਿੱਤੀ ਗਈ ਹੈ, ਜਿਹੜੇ ਕਿ ਤਿਆਰ ਬਰ ਤਿਆਰ ਨੇ ਅਥਰੂ ਗੈਸ ਦੇ ਗੋਲੇ ਵਾਲੀ ਮਸ਼ੀਨ ਲੈ ਕੇ, ਔਰ ਕਾਫੀ ਹਥਿਆਰਬੰਦ ਪੁਲਿਸ ਮੁਲਾਜ਼ਮ ਜਿਹੜੇ ਕਿ ਇੱਥੇ ਮੌਜੂਦ ਨੇ। ਸੋ ਦੇਖ ਰਹੇ ਹੋ, ਵੀਡੀਓ ਬਣਦੀ ਦੇਖ ਕੇ ਸ਼ਾਇਦ ਕਿਨਾਰਾ ਕਰ ਰਹੇ ਨੇ ਔਰ ਬਹੁਤ ਵੱਡੇ ਲੈਵਲ ਤੇ ਅਕਸਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਾ ਲਓ, ਚਾਹੇ ਪਾਣੀ ਦੀਆਂ ਬੁਛਾਰਾਂ ਵਾਲੀਆਂ ਮਸ਼ੀਨਾਂ ਲਗਾ ਦਿੱਤੀਆਂ ਗਈਆਂ ਨੇ ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਦੂਸਰੀ ਸਾਈਡ ਵੀ। ਔਰ ਪੰਜਾਬ ਦਾ ਮਾਹੌਲ ਬਾਰਡਰ ਪਾਕਿਸਤਾਨ ਵਾਲਾ ਬਣਾ ਦਿੱਤਾ ਗਿਆ ਇਸ ਨੂੰ। ਇਹਦੇ ਨਾਲੋਂ ਐਡੀ ਸੁਰੱਖਿਆ ਬਲ ਮੈਨੂੰ ਨਹੀਂ ਉਮੀਦ ਕਿ ਪਾਕਿਸਤਾਨ ਬਾਰਡਰ ਤੇ ਵੀ ਹੋਊ, ਪਰ ਬਹੁਤ ਭਿਆਨਕ ਮੰਜ਼ਰ ਜੋ ਕਿ ਦੇਖਣ ਨੂੰ ਮਿਲ ਰਿਹਾ ਹੈ। ਦੇਖੋ ਪਾਣੀ ਵਾਲੀਆਂ ਬੁਛਾਰਾਂ ਵਾਲੀਆਂ ਮਸ਼ੀਨਾਂ। ਅਗਰ ਆਪਾਂ ਗੱਲ ਕਰ ਲਈਏ ਇਸ ਵਿਅਕਤੀ ਦੀ, ਅਗਰ ਆਪਣੀ ਮਸ਼ੀਨ ਲੈ ਕੇ ਖੜਾ ਹੈ, ਮਸ਼ੀਨ ਗਨ ਲੈ ਕੇ, ਜਿਹੜੀ ਅਥਰੂ ਗੈਸ ਦੇ ਗੋਲੇ ਵਾਲੀ। ਸੋ ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਰੋਡ ਦੀ ਤੇ ਗੱਲ ਹੀ ਛੱਡੋ, ਦਰਿਆ ਦੇ ਵਿੱਚ ਵੀ 10-10 ਫੁੱਟ ਡੂੰਘੇ ਟੋਏ ਪੱਟ ਦਿੱਤੇ ਗਏ ਨੇ। ਸੋ ਹਾਲਾਤ ਜਿਹੜੇ ਆ ਪਾਕਿਸਤਾਨ ਵਾਲੇ ਬਣ ਚੁੱਕੇ ਨੇ ਇੱਥੇ ਜੇ ਆਪਾਂ ਗੱਲ ਕਰੀਏ। ਸੋ ਹੈਡਰੇ ਸਵੇਰ ਦੇ ਲੱਗੇ ਨੇ, ਬੈਰੀਕੇਟਿੰਗ, ਬਹੁਤ ਬਹੁਤ ਵੱਡੇ ਪਿਲਰਸ ਜਿਹੜੇ ਨੇ ਇੱਥੋਂ ਲਗਾ ਕੇ ਰੋਡ ਦੇ ਵਿਚਕਾਰ ਰੱਖ ਦਿੱਤੇ ਜਾ ਰਹੇ ਨੇ। ਔਰ ਦਰਿਆ ਦੇ ਵਿੱਚ ਲਾ ਲਓ, ਚਾਹੇ ਉਹ ਨਜ਼ਦੀਕ ਜਿਹੜੀਆਂ ਪੈਲੀਆਂ ਨੇ, ਪੈਲੀਆਂ ਦੇ ਵਿੱਚ ਵੀ ਜਿਹੜੀ ਹੈ ਬੈਰੀਕੇਟਿੰਗ ਕੀਤੀ ਜਾਂਦੀ ਹੈ। ਇੰਟੈਲੀਜੈਂਸ ਦੀ ਰਿਪੋਰਟ ਜਿਹੜੀ ਆ, ਦੂਰ ਦੂਰ ਤੱਕ ਜਿਹੜੇ ਆ ਹਰ ਰੋਡ, ਹਰ ਉਹ ਖੇਤਾਂ ਨੂੰ ਜਾਂਦਾ ਰਸਤਾ ਜਿਹੜਾ ਆ ਬਲੌਕ ਕਰ ਦਿੱਤਾ ਗਿਆ ਆ। ਦਿੱਲੀ ਨੂੰ ਜਾਣ ਵਾਲੇ ਟੋਟਲ ਰਸਤੇ ਬੰਦ ਨੇ। ਪੰਜਾਬ ਦੀਆਂ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸੋਨੂ ਔਲਖ ਵੱਲੋਂ ਇੱਕ ਵੱਡੀ ਚੇਤਾਵਨੀ ਦਿੱਤੀ ਜਾ ਰਹੀ ਹੈ ਸੈਂਟਰ ਸਰਕਾਰ ਨੂੰ, ਜਿਹੜਾ ਕਿ ਇਹ ਤੁਸੀਂ ਕਰ ਰਹੇ ਹੋ। ਸੋਨੂ ਔਲਖ ਦਾ ਕਹਿਣਾ ਕਿ ਜ਼ੁਲਮ ਕਰ ਰਹੇ ਹੋ ਪੰਜਾਬ ਦੇ ਕਿਸਾਨਾਂ ਤੇ ਔਰ ਇੰਡੀਆ ਦੇ ਕਿਸਾਨਾਂ ਤੇ। ਕਿਸਾਨੀ ਕਿੱਤੇ ਦੇ ਨਾਲ ਜਿਹੜੇ ਕਿ ਜੁੜਨ ਵਾਲੇ ਲੋਕ ਨੇ, ਉਹਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ। ਔਰ ਸੋਨੂ ਔਲਖ ਨੇ ਇਹ ਵੀ ਦੱਸਿਆ ਕਿ ਚੰਦ ਕੁ ਘੰਟਿਆਂ ਦੇ ਵਿੱਚ ਜਿਹੜਾ ਆ ਸ਼ੰਭੂ ਬਾਰਡਰ ਤੇ ਜਥੇਬੰਦੀਆਂ ਪਹੁੰਚਣ ਵਾਲੀਆਂ ਨੇ ਔਰ ਜਥੇਬੰਦੀ ਪਹੁੰਚਣ ਤੋਂ ਬਾਅਦ ਆਪਣਾ ਸ਼ਾਂਤਮਈ ਸੰਘਰਸ਼ ਜਿਹੜਾ ਆ ਸ਼ੁਰੂ ਕਰਨਗੇ। ਸੋ ਜਲਦੀ ਨਵੀਂ ਅਪਡੇਟ ਦੇ ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ।